ਰੇਲਵੇ ਸਟੇਸ਼ਨ ਦੇ ਕੋਲ ਔਰਤਾਂ ਖੜਦੀਆਂ ਸੀ ਤੇ ਮਰਦਾਂ ਨੂੰ ਇਸ਼ਾਰੇ ਕਰਦੀਆਂ ਸੀ ਤੇ ਜੋ ਮਰਦ ਉਹਨਾਂ ਦੇ ਇਸ਼ਾਰੇ ਤੇ ਕੋਲ ਆਉਂਦਾ ਸੀ ਤੇ ਉਸ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੀਆਂ ਸੀ ਤੇ ਮੋਟੀ ਕਮਾਈ ਕਰਦੀਆਂ ਸੀ। ਇਸ ਦੀ ਸ਼ਿਕਾਇਤ ਇੱਕ ਮੁਖਬਰ ਨੇ ਪੁਲਿਸ ਕੋਲ ਕਰ ਦਿੱਤੀ ਤੇ ਪੁਲਿਸ ਨੇ ਇਹਨਾਂ ਦੇ ਅੱਡੇ ਤੇ ਛਾਪਾ ਮਾਰ ਲਿਆ ਤੇ ਇੱਥੋਂ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਚਾਰੇ ਔਰਤਾਂ ਪੰਜਾਬ ਤੋਂ ਬਾਹਰ ਦੇ ਰਾਜਾਂ ਦੀਆਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਆਪਸ ਵਿੱਚ ਮਿਲ ਕੇ ਜਿਸਮ ਫਰੋਸ਼ੀ ਦਾ ਧੰਦਾ ਚਲਾਉਂਦੀਆਂ ਸੀ। ਮਾਮਲਾ ਮੰਡੀ ਗੋਬਿੰਦਗੜ੍ਹ ਦਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਪੜਤਾਲ ਕੀਤੀ ਜਾਏਗੀ।
ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ, ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਅ, ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਥੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ ਦੋ ਸੌ ਚਾਲੀ ਮਿਤੀ ਤੇਈ ਨੌ ਪੱਚੀ ਦਾ ਜਿਹੜਾ ਆ ਅ, ਦਰਜ ਰਜਿਸਟਰ ਕੀਤਾ ਜੀ।
ਕਿੰਨੇ
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ।
Jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।